ਗੁਰੂ ਤੋਂ ਭਾਵੇਂ ਪੁੱਛਣ ਨਾ, ਬੰਦਿਆਂ ਨੂੰ ਪੁੱਛਦੇ ਨੇ। ਖੇਤਾਂ 'ਚ ਬੋਰ ਕਰਾਉਣਾ ਹੋਵੇ ਉਹ ਵੀ ਪੁੱਛਦੇ ਨੇ ਵੀ ਬੋਰ ਕਰਾਈਏ ਕਿ ਨਾ ਕਰਾਈਏ। ਗੱਡੀ ਲੈਣ ਜਾਣੀ ਹੋਵੇ ਤੇ ਕਈ ਇਹ ਵੀ ਪੁੱਛਣਾ ਜਾਂ ਪੁੱਛਦੇ ਆ ਵੀ ਗੱਡੀ ਕਿੱਦਣ ਲੈਣ ਜਾਈਏ, ਕਿਹੜੇ ਨੰਬਰ ਦੀ ਲੈਣ ਲੈ ਕੇ ਆਈਏ। ਪੁੱਤਰ ਧੀ ਦੀ ਬਰਾਤ ਕਿੱਦਣ ਆਵੇ ਤੇ ਕਿੱਦਣ ਜਾਵੇ, ਇਹ ਵੀ ਕਈ ਪੁੱਛਦੇ ਨੇ। ਘਰ ਦੀ ਨੀਂਹ ਕਿੱਦਣ ਰੱਖਣੀ ਹੈ, ਇਹ ਵੀ ਪੁੱਛਦੇ ਨੇ ਕਈ। ਕਾਹਦੇ ਵਿੱਚ ਨੇ ਭਲਾ ਉਹ? ਭਰਮ ਦੇ, ਬੋਲੋ ਜੀ, ਆਂਡੇ ਵਿੱਚ। ਕਈ ਵਾਰੀ ਆ ਘਰ ਦਾ ਨੀਂਹ ਪੱਥਰ ਰੱਖਣਗੇ ਨਾ ਕਈ, ਤੇ ਗ੍ਰੰਥੀ ਸਿੰਘ ਨੂੰ ਅਰਦਾਸਾਂ ਸੋਧਣ ਲਈ ਵੀ ਸੱਦ ਲੈਂਦੇ ਆ। ਗ੍ਰੰਥੀ ਨੇ ਅਰਦਾਸ ਵੀ ਕੀਤੀ, ਦੇਗ ਵੀ ਵਰਤਾਈ, ਫੇਰ ਇੱਟ ਦੇ ਨਾਲ ਧਾਗਾ ਵੀ ਬੱਧਾ ਹੁੰਦਾ, ਲਾਗੇ ਇੱਕ ਨਾਰੀਅਲ ਵੀ ਹੁੰਦਾ, ਫਿਰ ਤੇਲ ਵੀ ਚੋਂਦੇ ਆ, ਫਿਰ ਨਾਰੀਅਲ ਭੰਨਦੇ ਵੀ ਆ। ਤੇ ਉੱਥੇ ਫਿਰ ਕਈ ਵਾਰੀ ਗ੍ਰੰਥੀ ਸਿੰਘ ਕਹਿ ਹੀ ਦਿੰਦਾ ਵੀ ਜੇ ਤੁਸੀਂ ਆਹ ਸਾਰੇ ਪਖੰਡ ਕਰਨੇ ਸੀ ਫਿਰ ਅਰਦਾਸ ਦਾ ਕੀ ਮਤਲਬ ਰਹਿ ਗਿਆ? ਅਰਦਾਸ ਦਾ ਕਈ ਇਹ ਤੋਂ ਵੀ ਅੱਗੇ ਲੰਘ ਗਏ। ਸਾਡਾ ਇੱਕ ਮਿੱਤਰ ਸੀ, ਉਹਨੇ ਉਹ ਕਹਿੰਦਾ ਜੀ ਕਈ ਵਾਰੀ ਨਾ ਕਈ ਵੀਰਵਾਰ ਪਾਉਂਦੇ ਨਹੀਂ, ਉਹ ਲੈਂਟਰ ਨਹੀਂ ਪਾਉਂਦੇ, ਜਿਹੜੇ ਆ ਫੱਕਰਾਂ ਪੀਰਾਂ ਨੂੰ ਮੰਨਦੇ, ਜਿਹੜੇ ਆ ਮਠੀਆਂ ਨੂੰ ਮੰਨਦੇ ਆ, ਉਹਨਾਂ ਨੂੰ ਵਹਿਮ ਹੁੰਦਾ ਜੀ ਅਸੀਂ ਅੱਜ ਪੀਰ ਦਾ ਦਿਨ, ਇਸ ਕਰਕੇ ਅੱਜ ਅਸੀਂ ਲੈਂਟਰ ਨਹੀਂ ਪਾਉਣਾ। ਤੇ ਉਹ ਕਹਿੰਦਾ ਵੀ ਕਈ ਵਾਰੀ ਮੈਨੂੰ ਕਈ ਪਰਿਵਾਰ ਕਹਿਣਗੇ ਜੀ ਲੈਂਟਰ ਆਪਾਂ ਸ਼ੁੱਕਰਵਾਰ ਪਾ ਲਾਂਗੇ ਜਾਂ ਬੁੱਧਵਾਰ ਪਾ ਲਈਏ, ਵੀਰਵਾਰ ਨਹੀਂ ਪਾਉਣਾ, ਅੱਜ ਬਾਬਾ ਜੀ ਦਾ ਦਿਨ ਹੈ। ਕਹਿੰਦਾ ਮੈਂ ਉਹਨਾਂ ਨੂੰ ਕਹਿਣਾ ਨਾ ਵੀ ਜੇ ਤੇ ਵੀਰਵਾਰ ਪਵਾਓਗੇ ਤੇ ਪੰਜਾਹ ਸੌ ਸਾਲ ਦੀ ਗਰੰਟੀ ਮੈਂ ਲਿਖ ਕੇ ਦਿੰਦਾ ਲੈਂਟਰ ਨੂੰ ਕੁਝ ਵੀ ਨਹੀਂ ਹੁੰਦਾ, ਤੇ ਜੇ ਹੋਰ ਕਿਸੇ ਦਿਨ ਪਾਉਣਾ ਫੇਰ ਜ਼ਿੰਮੇਵਾਰੀ ਮੇਰੀ ਕੋਈ ਨਹੀਂ, ਭਾਵੇਂ ਲੈਂਟਰ ਖੋਲ੍ਹਦੇ ਪਾੜ ਜੇ। ਤੇ ਮੈਂ ਉਹਨੂੰ ਹੱਸ ਕੇ ਪੁੱਛ ਬੈਠਾ ਵੀ ਇਹ ਗੱਲ ਤੂੰ ਕਿਉਂ ਕਹਿਣਾ? ਕਹਿੰਦਾ ਜੇ ਵੀਰਵਾਰ ਪਾਉਣਗੇ ਮੈਂ ਮਟੀਰੀਅਲ ਪੂਰਾ ਪਾਊਂ, ਪਾਟੂ ਕਿੱਦਾਂ, ਸੀਮੈਂਟ ਦੀ ਬੋਰੀ ਇੱਕ ਵੱਧ ਪਵਾਊਂ, ਤੇ ਜੇ ਅੱਗੋਂ ਪਿੱਛੋਂ ਪਾਉਣਗੇ ਮੈਂ ਦੋ ਬੋਰੀਆਂ ਘੱਟ ਪਾ ਦੂੰ, ਪੀਰ ਕੀ ਕਰ ਲੂ ਉੱਥੇ, ਹੱਥ 'ਚ ਮੇਰੇ। ਕਹਿੰਦਾ ਕਿਉਂ ਜੀ, ਸਾਰਾ ਕੁਝ ਠੇਕੇਦਾਰ ਦੇ ਹੱਥ 'ਚ ਆ। ਕਿਉਂ ਪਿਆਰਿਓ? ਤੇ ਫਿਰ ਪੀਰ ਕੌਣ ਹੋਇਆ? ਠੇਕੇਦਾਰ ਨਹੀਂ ਗੁੱਸੇ ਹੋਣਾ ਚਾਹੀਦਾ, ਪੀਰ ਉਹ ਆ ਤੁਹਾਡਾ। ਤੇ ਸਾਡੇ ਲੋਕ ਪੀਰ ਹੋਰ ਕਿਸੇ ਨੂੰ ਮੰਨੀ ਜਾਂਦੇ, ਪੀਰ ਤੇ ਉਹ ਆ, ਉਹਨੂੰ ਮਨਾ ਲਓਗੇ ਤੇ ਦੋ ਬੋਰੀਆਂ ਵੱਧ ਪਾੜ ਕੇ ਤੇ ਸੀਮੈਂਟ ਸਹੀ ਰਹੂ, ਤੁਹਾਡਾ ਲੈਂਟਰ ਸਹੀ ਰਹੂਗਾ। ਤੇ ਜੇ ਉਹ ਹੀ ਗੁੱਸੇ ਹੋ ਗਿਆ ਤੇ ਪੀਰ ਜਿੰਨੇ ਮਰਜ਼ੀ ਮਨਾਈ ਜਾਓ, ਹਾਂ ਜਿੰਨੀਆਂ ਮਰਜ਼ੀ ਤੁਸੀਂ ਜਾ ਕੇ ਉੱਥੇ ਦੇਗਾਂ ਕਰਾਈ ਜਾਓ ਤੇ ਲੈਂਟਰ ਤੇ ਪਟਣਾ ਪਟਣਾ। ਇਸ ਕਰਕੇ ਅਜੇ ਤੱਕ ਸਾਨੂੰ ਸਮਝ ਹੀ ਨਹੀਂ ਆਈ। ਤੋ ਮੈਨੂੰ ਕਹਿੰਦਾ ਇਹਦੇ ਨਾਲ ਮੈਂ ਕਈ ਪਰਿਵਾਰਾਂ ਦੇ ਵੀਰਵਾਰ ਲੈਂਟਰ ਪਾਏ, ਉਹਨਾਂ ਨੂੰ ਸਮਝਾ ਕੇ ਵੀ ਭਲਿਓ ਦਿਨ ਸਾਰੇ ਰੱਬ ਦੇ ਆ, ਸਫਲ ਮਹੂਰਤ, ਮਹੂਰਤ ਮਹੂਰਤ ਸ਼ਬਦ ਜਿਹੜਾ ਮਹੂਰਤ ਸ਼ਬਦ ਹੈ, ਜਦੋਂ ਤੱਤੇ ਨੂੰ ਔਂਕੜ ਆਊਗਾ ਨਾ ਉਹ ਸਮੇਂ ਲਈ ਆਉਣਾ, ਜਦੋਂ ਤੱਤੇ ਨੂੰ ਸਿਹਾਰੀ ਵਾਲਾ ਆਊਗਾ ਉਹਦਾ ਮਤਲਬ ਸ਼ਕਲ ਵਾ। ਜਿਵੇਂ ਅਕਾਲ ਮੂਰਤ, ਉੱਥੇ ਤੱਤੇ ਨੂੰ ਸਿਹਾਰੀ ਆ। ਜਦੋਂ ਪੜ੍ਹਦੇ ਆਪਾਂ ਅਕਾਲ ਮੂਰਤ, ਪ੍ਰਮਾਤਮਾ ਦੀ ਜਿਹੜੀ ਮੂਰਤ ਵਾ ਉਹ ਸਮੇਂ ਦੇ ਪ੍ਰਭਾਵ ਤੋਂ ਰਹਿਤ ਵਾ, ਸਮੇਂ ਦਾ ਕੋਈ ਉੱਤੇ ਪ੍ਰਭਾਵ ਨਹੀਂ। ਜਦੋਂ ਤੱਤੇ ਨੂੰ ਔਂਕੜ ਆ ਗਿਆ ਉਦੋਂ ਪੜਾਂਗੇ ਇਹਨੂੰ ਆਪਾਂ ਹਲੰਤ ਲਾ ਕੇ ਮੂਰਤ, ਮੂਰਤ। ਜਿਵੇਂ ਆਪਾਂ ਕਹਿੰਦੇ ਤੁਸੀਂ ਮੂਰਤ ਨਹੀਂ ਕਢਾਇਆ, ਤੇ ਪਾਤਸ਼ਾਹ ਕਹਿੰਦੇ ਸਫਲ ਮੂਰਤ, ਇਹਨੂੰ ਇੱਦਾਂ ਪੜ੍ਹਨਾ, ਸਫਲ ਮੂਰਤ, ਉਹ ਸਮਾਂ ਸਫਲ ਵਾ, ਸਫਲਾ ਘੜੀ, ਉਹ ਘੜੀ ਵੀ ਸਫਲ ਆ। ਮਹਾਰਾਜ ਕਿਹੜੀ? ਜਿਤ ਸੱਚੇ ਨਾਲ ਪਿਆਰ। ਆਖੋ ਸਤਨਾਮ ਸ੍ਰੀ। ਜਦੋਂ ਤੇਰਾ ਸੱਚ ਨਾਲ ਪਿਆਰ ਪੈ ਗਿਆ, ਤੁਸੀਂ ਸਤਿਗੁਰ ਦੀ ਬਾਣੀ ਪੜ੍ਹਦੇ ਹੋ, ਗੁਰੂ ਤੇ ਭਰੋਸਾ ਤੁਹਾਨੂੰ, ਮਟੀਰੀਅਲ ਅਗਲੇ ਨੇ ਤੁਹਾਡੇ ਲੈਂਟਰ 'ਚ ਪੂਰਾ ਪਾਇਆ, ਪਾਟੂ ਕਿੱਦਾਂ ਜੀ? ਤੇ ਜੇ ਅਗਲੇ ਨੇ ਲੈਂਟਰ 'ਚ ਮਟੀਰੀਅਲ ਪੂਰਾ ਨਾ ਪਾਇਆ, ਤੁਸੀਂ ਜਿੰਨੀਆਂ ਮਰਜ਼ੀ ਦੇਗਾਂ ਕਰਾਈ ਜਾਓ, ਜਿੰਨੇ ਮਰਜ਼ੀ ਨਾਰੀਅਲ ਭੰਨੀ ਜਾਓ, ਲੈਂਟਰ ਤੇ ਪਾਟੂ ਪਾਟੂ ਜੀ। ਭਾਵੇਂ ਤੁਸੀਂ ਪੰਜ ਦਸ ਦਿਨ ਹੋਰ ਲੇਟ ਖੋਲ੍ਹ ਲਓ, ਕੋਈ ਗੱਲ ਤੇ ਮਟੀਰੀਅਲ ਤੇ ਆ ਨਾ, ਜਿਹੜਾ ਉਹਦੇ ਵਿੱਚ ਸਮਾਨ ਪੈਣਾ ਵਾ। ਹੁਣ ਇਹ ਤੇ ਸ਼ਬਦ ਵਰਤਿਆ ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ, ਸਾਰੇ ਬੋਲੋ ਜਿਤ ਸੱਚੇ ਨਾਲ। ਉਹ ਸਮਾਂ ਘੜਾ ਚੰਗਾ ਹੈ, ਉਹ ਪਲ ਘੜੀ ਸਕਿੰਟ ਮਿੰਟ ਚੰਗੀ, ਜਦੋਂ ਸੱਚੇ ਨਾਲ ਪਿਆਰ ਪੈ ਗਿਆ। ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਅੱਗੇ ਕਹਿੰਦੇ ਦੂਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਢਿਆ, ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਗੁਰੂ ਨੇ ਬਾਂਹ ਫੜ ਕੇ ਬਾਹਰ ਕੱਢ ਲਿਆ। ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ, ਦੂਖ ਸੰਤਾਪ ਨ ਲੱਗੇ ਜਿਸ ਹਰ ਕਾ ਨਾਮ ਆਧਾਰ। ਬਾਹਾਂ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ, ਉਹ ਪਾਰ ਹੋ ਗਿਆ। ਤੋ ਪਾਤਸ਼ਾਹ ਕਹਿੰਦੇ ਫੂਟੋ ਆਂਡਾ ਭਰਮ ਕਾ, ਭਰਮ ਦਾ ਆਂਡਾ ਪਾੜ ਗਿਆ। ਤੇ ਮਨੇ ਪਇਓ ਪ੍ਰਗਾਸ, ਮਨ ਵਿੱਚ ਪ੍ਰਗਾਸ ਹੋ ਗਿਆ, ਚਾਨਣ ਹੋ ਗਿਆ ਜਿਹਨੂੰ ਆਪਾਂ ਕਹਿੰਦੇ। ਮਨੇ ਪਇਓ ਪ੍ਰਗਾਸ, ਕਾਟੀ ਬੇਰੀ ਪਗਾਂ ਤੇ, ਬੇੜੀਆਂ ਕੱਟ ਦਿੱਤੀਆਂ ਜਿਹੜੀਆਂ ਪੈਰਾਂ ਨੂੰ ਪਈਆਂ ਸੀ, ਮੋਹ ਦੀਆਂ ਬੁਰਾਈਆਂ ਦੀਆਂ ਬੇੜੀਆਂ ਉਹ ਕੱਟ ਦਿੱਤੀਆਂ। ਕਿਹਨੇ? ਗੁਰੂ ਨੇ। ਕਾਟੀ ਬੇਰੀ ਪਗਾਂ ਤੇ ਗੁਰ ਕੀਨੀ ਬੰਦ ਖਲਾਸ। ਗੁਰੂ ਨੇ ਬੰਦ ਖਲਾਸੀ ਕਰ ਦਿੱਤੀ, ਬੰਧਨਾਂ ਤੋਂ ਬੋਲੋ ਜੀ ਖਲਾਸੀ ਕਰਤੀ, ਬੰਧਨਾਂ ਤੋਂ ਛੁਡਾ ਦਿੱਤਾ। ਇਹ ਆ ਮੁਕਤੀ ਸਿੱਖ ਨੇ ਮੰਗਣੀ ਆਪਣੇ ਗੁਰੂ ਕੋਲ। ਮਹਾਰਾਜ ਮੈਨੂੰ ਬੰਧਨਾਂ ਤੋਂ ਮੁਕਤ ਕਰੋ, ਮਹਾਰਾਜ ਮੈਨੂੰ ਬੰਧਨਾਂ ਤੋਂ ਮੁਕਤ ਕਰੋ, ਮੈਂ ਵਹਿਮਾਂ ਚੋਂ, ਭਰਮਾਂ ਚੋਂ, ਬੰਧਨਾਂ ਚੋਂ ਮੁਕਤ ਹੋ ਸਕਾਂ, ਮੈਂ ਆਜ਼ਾਦੀ ਦਾ ਨਿੱਘ ਮਾਣ ਸਕਾਂ, ਮੈਂ ਆਪਣੀ ਮਰਜ਼ੀ ਨਾਲ ਉੱਠਾਂ, ਤੁਰਾਂ ਫਿਰਾਂ। ਜਦੋਂ ਮੈਂ ਗੁਰੂ ਦਾ ਉਪਦੇਸ਼ ਸਮਝਾਂਗਾ ਫਿਰ ਵਹਿਮਾਂ ਚੋਂ ਨਿਕਲਾਂਗਾ। ਅੱਜ ਵਹਿਮਾਂ 'ਚ ਪਈ ਹੈ ਦੁਨੀਆ। ਕੋਈ ਬੰਦਾ ਆਪਣੇ ਸਰੀਰ, ਚੋਰ ਬੰਦਾ ਆਪਣੇ ਕਦੀ ਸਰੀਰ ਤੇ ਚੋਰ ਲਿਖਾਉਂਦਾ ਤੁਹਾਨੂੰ ਦੱਸਿਆ ਵੀ ਹੋਵੇ ਚੋਰ ਤੇ ਉਹਨੇ ਆਪਣੇ ਸਰੀਰ ਤੇ ਲਿਖਾਇਆ ਹੋਵੇ ਕਿ ਮੈਂ ਚੋਰ ਹਾਂ?
ਲਾਲਚੀ ਬੰਦਾ ਆਪਣੇ ਸਰੀਰ ਤੇ ਲਿਖਾਉਂਦਾ ਮੈਂ ਲਾਲਚੀ ਹਾਂ? ਨਹੀਂ। ਕ੍ਰੋਧੀ ਬੰਦਾ ਆਪਣੇ ਸਰੀਰ ਤੇ ਲਿਖਾਉਂਦਾ ਮੈਂ ਕ੍ਰੋਧੀ ਹਾਂ? ਪਰ ਵਹਿਮੀ ਬੰਦਾ ਲਿਖਾਉਂਦਾ ਕਿ ਮੈਂ ਵਹਿਮੀ ਹਾਂ। ਆਹ ਧਾਗੇ, ਨਗਾਂ ਵਾਲੀਆਂ ਮੁੰਦਰੀਆਂ, ਇਹ ਨਿਸ਼ਾਨੀ ਕਾਹਦੀ ਹੈ ਭਲਾ? ਬੋਲੋ ਜੀ। ਵਹਿਮ ਦੀ। ਜੇ ਕੱਲਾ ਕੜਾ ਹੀ ਆ ਫਿਰ ਬੰਦ ਸਮਝ ਆ ਜਾਂਦੀ ਆ, ਬੰਦਾ ਵਹਿਮ ਨਹੀਂ ਕਰਦਾ। ਕਈਆਂ ਨੇ ਆਪਣੀਆਂ ਗੱਡੀਆਂ ਵੀ ਉਹਨਾਂ 'ਚ ਵੀ ਧਾਗੇ ਬੱਧੇ ਹੁੰਦੇ, ਸਟੀਅਰਿੰਗ ਨਾਲ ਧਾਗੇ ਬੱਧੇ ਹੁੰਦੇ ਕਈਆਂ ਨੇ ਵੀ ਐਵਰੇਜ ਵੱਧ ਹੋਊਗੀ। ਕਈਆਂ ਨੇ ਟਰੈਕਟਰਾਂ ਦੇ ਸਟੀਅਰਿੰਗਾਂ ਨਾਲ ਬੱਧੇ ਹੁੰਦੇ ਆ। ਕਰਦੇ ਕਈ ਵਹਿਮ ਹੀ ਆ, ਵਹਿਮ ਕਰਦੇ ਆ। ਕਈ ਆ ਨਿਸ਼ਾਨ ਸਾਹਿਬ ਦੇ ਜਦੋਂ ਚੋਲੇ ਉਤਾਰੇ ਜਾਂਦੇ ਆ, ਬਦਲੇ ਜਾਂਦੇ ਆ, ਕਈ ਉਹਦੀਆਂ ਕੱਪੜਾ ਲੈ ਕੇ ਘਰ ਲੈ ਕੇ ਆਉਣਗੇ ਵੀ ਇਹ ਘਰ ਰੱਖਾਂਗੇ, ਸ਼ਾਇਦ ਟਰੈਕਟਰ ਦੇ ਸਟੀਅਰਿੰਗ ਨਾਲ ਬੰਨਾਂਗੇ, ਟਰੈਕਟਰ ਐਵਰੇਜ ਵੱਧ ਹੋਊਗੀ। ਹੁਣ ਤੁਸੀਂ ਸਰਵਿਸ ਨਹੀਂ ਕਰਾਓਗੇ ਤੇ ਪੰਪ ਤੇ ਖੁੱਲ੍ਹਣਾ ਹੀ ਖੁੱਲ੍ਹਣਾ ਉਹਦਾ। ਇਹਦਾ ਮਤਲਬ ਇਹ ਥੋੜ੍ਹਾ ਵੀ ਤੁਹਾਨੂੰ ਰਿਆਇਤ ਮਿਲ ਗਈ ਵੀ ਤੁਸੀਂ ਟਰੈਕਟਰ ਦੀ ਸਰਵਿਸ ਨਾ ਕਰਾਓ, ਇਹਦਾ ਐਲ ਨਾ ਬਦਲੋ, ਇਹ 'ਚ ਤੇਲ ਨਾ ਪਵਾਓ। ਇਹ ਤਾਂ ਤੁਹਾਨੂੰ ਗੱਲ ਤਾਂ ਸਮਝਦੇ ਹੋ। ਅਸੀਂ ਤਾਂ ਤਰ੍ਹਾਂ ਤਰ੍ਹਾਂ ਦੇ ਪਖੰਡ ਆਹ ਧਾਗੇ ਤਵੀਤ ਰੱਖਾਂ, ਕਈ ਰੱਖਾਂ ਬੰਨ੍ਹਦੇ ਆ। ਜਦੋਂ ਅਸੀਂ ਕੈਂਪ ਲਾਉਂਦੇ ਹੁੰਦੇ ਸੀ ਤੇ ਕਈ ਵਾਰੀ ਕਈਆਂ ਬੱਚਿਆਂ ਦੇ ਧਾਗੇ ਤਵੀਤ ਅਸੀਂ ਵੇਖਣੇ ਤੇ ਉਹਦੇ ਵਿੱਚੋਂ ਇੱਦਾਂ ਜਦੋਂ ਵੇਖਣਾ ਖੋਲ੍ਹ ਕੇ ਤੇ ਉਹ 'ਚ ਸ਼ਬਦ ਲਿਖਿਆ ਹੋਣਾ, ਔਖੀ ਘੜੀ ਨਾ ਦੇਖਣ ਦੇਈ। ਕਹਿਣਾ ਕਿੱਥੋਂ ਦਿੱਤਾ? ਇਹ ਬਾਬਾ ਜੀ ਨੇ ਲਿਖ ਕੇ ਦਿੱਤਾ ਸੀ ਤੇ ਅਸੀਂ ਡੌਲੇ ਨਾਲ ਬੱਧਾ ਵੀ ਡਰ ਬੜਾ ਆਉਂਦਾ ਸੀ ਰਾਤ ਨੂੰ। ਡਰ ਤੇ ਆਪੇ ਆਉਣਾ ਜਦੋਂ ਅਸੀਂ ਵੇਖੋ ਗੱਲ, ਜਦੋਂ ਤੁਸੀਂ ਉਹਦੇ ਲਾਗੇ ਡਰਾਉਣੀਆਂ ਗੱਲਾਂ ਕਰਨੀਆਂ। ਅਸੀਂ ਰਾਤ ਨੂੰ ਤੁਸੀਂ ਸੌਣ ਲੱਗਿਆਂ ਸੋਹਲਾ ਸਾਹਿਬ ਦੀ ਬਾਣੀ ਪੜ੍ਹ ਕੇ ਸੌਂ, ਤੁਹਾਡੇ ਵਿਚਾਰ ਨੇਕ ਹੋਣੇ ਚਾਹੀਦੇ ਆ। ਡਰਨਾ ਆਪਾਂ ਕਿੱਥੋਂ ਆ ਜੀ? ਡਰਾਉਣੀਆਂ ਅਸੀਂ ਆਪੇ, ਅਸੀਂ ਤੇ ਇੱਦਾਂ ਨਿਆਣਾ ਪਾਲਦੇ ਹਾਂ, ਉਹਨੂੰ ਨਵਾਈਏ ਤੇ ਨਾਲ ਹੀ ਕਹੀ ਜਾਣਗੇ ਆ ਬਾਹਰ ਮਾਊ ਆ ਗਈ, ਉਹ ਨਹਾ ਲਾ। ਉਹਨੂੰ ਉਹਨੂੰ ਸਮਝ ਨਹੀਂ ਆਉਂਦੀ ਵੀ ਮਾਊ ਕੀ ਆ। ਉਹਨੂੰ ਨਵਾਉਣ ਲੱਗਿਆਂ ਵੀ ਡਰਾਈ ਜਾਂਦੇ ਅਸੀਂ, ਸਕੂਲੇ ਭੇਜਣ ਲੱਗਿਆਂ ਵੀ ਡਰਾਉਂਦੇ ਹਾਂ, ਤੈਨੂੰ ਪੁਲਿਸ ਨੂੰ ਫੜਾ ਦੇਣਾ ਹੀ। ਉਹ ਵੱਡਾ ਹੋ ਕੇ ਕਦੀ ਅਫਸਰ ਸਾਹਮਣੇ ਗੱਲ ਕਿੱਦਾਂ ਕਰ ਲੂ ਜਿਹਨੂੰ ਤੁਸੀਂ ਨਿੱਕੇ ਹੁੰਦੇ ਨੂੰ ਡਰ ਪਾਤਾ, ਤੈਨੂੰ ਭਾਈ ਫੜ ਕੇ ਲੈ ਜਾਣਗੇ ਤੈਨੂੰ। ਲਓ ਡਰ ਅਸੀਂ ਪਾਤਾ ਬੱਚਿਆਂ ਨੂੰ, ਬੱਚੇ ਨੂੰ ਡਰ। ਹੁਣ ਇੱਕ ਬੰਨੇ ਬਾਬਾ ਫਤਿਹ ਸਿੰਘ ਹੋਣੀ ਸੱਤ ਸਾਲ ਦੇ, ਜ਼ੋਰਾਵਰ ਸਿੰਘ ਹੋਣੀ ਜੁਰਤ ਨਾਲ ਗੱਲ ਕਰਦੇ ਆ, ਤੇ ਅਸੀਂ ਤੇ ਡਰਾ ਡਰਾ ਕੇ ਨਿਆਣੇ ਪੈਦਾ ਕਰਦੇ ਹਾਂ, ਡਰਾ ਡਰਾ ਕੇ ਉਹਨਾਂ ਨੂੰ ਜਿਹੜਾ ਵਾ ਪਾਲਦੇ ਹਾਂ, ਨਿੱਕੀਆਂ ਨਿੱਕੀਆਂ ਗੱਲਾਂ ਡਰ ਬਿਠਾਤਾ। ਅਸੀਂ ਆਪ ਵੱਡੇ ਡਰੀ ਜਾਂਦੇ ਹਾਂ ਜੀ, ਛੋਟਿਆਂ ਦੀ ਤੇ ਗੱਲ ਹੀ ਛੱਡ ਦਿਓ ਤੁਸੀਂ, ਵੱਡਿਆਂ ਦੇ ਅੰਦਰ ਡਰ ਬਿਠਾ। ਸਵੇਰੇ ਗੁਰਦੁਆਰੇ ਮੱਥਾ ਟੇਕ ਕੇ ਆਉਂਦੇ ਹਾਂ, ਜਾਂਦਿਆਂ ਨੂੰ ਫੇਰ ਗੱਡੀ ਜਦੋਂ ਕਿਤੇ ਰਾਹ 'ਚ ਕੋਈ ਜਗ੍ਹਾ ਵੇਖਦੇ ਹਾਂ ਫੇਰ ਮੱਥਾ ਟੇਕ ਜਾਂ ਟੇਕ ਦਿੰਦੇ ਹਾਂ ਵੀ ਕਿਤੇ ਰਾਹ 'ਚ ਮੇਰਾ ਨੁਕਸਾਨ ਹੀ ਨਾ ਹੋ ਜਾਏ ਕੋਈ। ਵਹਿਮ ਹੈ ਸਾਡੇ ਮਨਾਂ ਵਿੱਚ, ਕਿਉਂਕਿ ਅਸੀਂ ਭਰਮਾਂ ਦੇ ਆਂਡੇ ਵਿੱਚ ਪਏ ਹੋਏ ਹਾਂ। ਪਾਤਸ਼ਾਹ ਕਹਿੰਦੇ ਫੂਟੋ ਆਂਡਾ ਭਰਮ ਕਾ, ਮਨੇ ਭਇਓ ਪ੍ਰਗਾਸ, ਕਾਟੀ ਬੇਰੀ ਪਗਾਂ ਤੇ ਗੁਰਕੀਨੀ ਬੰਦ ਖਲਾਸ। ਗੁਰੂ ਨੇ ਬੰਧਨਾਂ ਤੋਂ ਖਲਾਸੀ ਕਰ ਦਿੱਤੀ। ਅੱਜ ਤਰ੍ਹਾਂ ਤਰ੍ਹਾਂ ਦੇ ਵਹਿਮ ਪਾਤੇ, ਜਗ੍ਹਾ ਬਣਾ ਦਿੱਤੀਆਂ ਇੱਦਾਂ ਜੀ, ਇਹ ਜਗ੍ਹਾ ਬੜੀ ਜਾਰੀ ਹੈ ਜੀ, ਇੱਥੇ ਬੜਾ ਕਈਆਂ ਦੇ ਘਰਾਂ ਬਾਰੇ ਵਹਿਮ ਪਾਤਾ ਵੀ ਇਹ ਘਰ ਦੇ ਵਿੱਚ ਕੋਈ ਜਗ੍ਹਾ ਹੈਗੀ, ਇਸ ਕਰਕੇ ਇੱਥੇ ਲਵੇਰਾ ਨਹੀਂ ਇਹਨਾਂ ਦੇ ਹੁੰਦਾ, ਇਹਨਾਂ ਦੇ ਨਿਆਣੇ ਬਿਮਾਰ ਰਹਿੰਦੇ ਆ। ਉਹ ਜਦੋਂ ਘਰ ਵੇਚ ਦਿੰਦੇ ਆ, ਉੱਥੇ ਮੱਝਾਂ ਵੀ ਦੁੱਧ ਦੇਈ ਜਾਂਦੀ ਆ, ਉਹਨਾਂ ਦੇ ਨਿਆਣੇ ਪੜ੍ਹੀ ਵੀ ਜਾਂਦੇ ਆ। ਗੱਲ ਆਪਣੀ ਨਹੀਂ ਮੰਨਣੀ ਵੀ ਅਸੀਂ ਪੜ੍ਹਦੇ ਨਹੀਂ ਸੀ, ਮੱਝਾਂ ਨੂੰ ਪੱਠੇ ਨਹੀਂ ਸੀ ਪਾਉਂਦੇ।
ਇਦਾਂ ਤੇ ਫਿਰ ਦੁਨੀਆ ਤੇ ਤਰੱਕੀ ਨਾ ਕਰ ਸਕੇ। ਕਈਆਂ ਲੋਕਾਂ ਨੇ, ਅੱਛਾ ਕਈ ਬੰਦੇ ਜਾਣ ਕੇ ਵੀ ਡਰਾਉਂਦੇ ਆ ਵੀ ਇਹ ਘਰ ਵੇਚ ਕੇ ਜਾਣ ਤੇ ਅਸੀਂ ਖਰੀਦ ਲਈਏ ਮੁੜ ਕੇ। ਬੋਲੋ ਪਿਆਰਿਓ, ਉਹ ਅਗਲੇ ਸਸਤਾ ਹੀ ਵੇਚਦੇ, ਉਦਾਂ ਉਹਨਾਂ ਵੱਧ ਮੰਗਣੇ, ਅਗਲਾ ਕਹਿੰਦਾ ਗਲੋਂ ਲਾਹੋ ਪਰਾਂ। ਕਈ ਇਦਾਂ ਕਹਿਣਗੇ ਇੱਥੇ ਬੰਦਾ ਮਰਿਆ ਤਾਂ ਨਹੀਂ ਇੱਥੇ ਹੁਣ ਮੱਝਾਂ ਦੁੱਧ ਦਿੰਦੀਆਂ। ਵੀ ਕਿਹੜਾ ਘਰ ਜਿੱਥੇ ਕਦੀ ਬੰਦਾ ਨਹੀਂ ਮਰਿਆ ਜੀ? ਬੋਲੋ ਗੁਰੂ ਕੇ ਪਿਆਰਿਓ, ਕੋਈ ਦੁਨੀਆ ਦਾ ਐਸਾ ਘਰ ਹੈਗਾ? ਹਰ ਘਰ ਦੇ ਵਿੱਚ ਕੋਈ ਨਾ ਕੋਈ ਇਦਾਂ ਕਹਿਣਗੇ ਜੀ ਇੱਥੇ ਨਾ ਅਵਗਤ ਹੈ, ਛੋਟੀ ਉਮਰ 'ਚ ਹੀ ਮਰ ਗਿਆ ਸੀ ਨਾ, ਇਸ ਕਰਕੇ ਇਹਦੀ ਰੂਹ ਭਟਕਦੀ ਫਿਰਦੀ ਹੈ। ਇਦਾਂ ਦੇ ਸ਼ਬਦ ਅਸੀਂ ਬੋਲਦੇ ਹਾਂ। ਅਵਗਤ, ਤੁਹਾਡੇ ਕੋਲ ਕੀ ਗਰੰਟੀ ਅਵਗਤ ਹੈ ਜੀ? ਤੁਹਾਡੇ ਕੋਲ ਗਰੰਟੀ ਕੀ ਹੈ? ਛੋਟੀ ਉਮਰ ਦਾ ਸੀ ਜੀ, ਅਵਗਤ ਪੂਰਾ ਹੋਇਆ। ਤੇ ਜਿਹੜੇ ਨਿੱਕੇ ਨਿੱਕੇ ਮੀਰ ਮਨੂ ਦੀ ਜੇਲ੍ਹ 'ਚ ਛੋਟੇ ਛੋਟੇ ਬੱਚੇ, ਉਹਨਾਂ ਦੀ ਉਮਰ ਪੂਰੀ ਹੋ ਗਈ ਸੀ। ਜਿਹੜੇ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੇ ਬੱਚਿਆਂ ਨੂੰ ਆਕਾਸ਼ ਵੱਲ ਨੂੰ ਸੁੱਟ ਕੇ ਥੱਲੇ ਨੇਜੇ ਕੀਤੇ ਗਏ। ਬੰਦਾ ਸਿੰਘ ਬਹਾਦਰ ਦੇ ਚਾਰ ਸਾਲ ਸੱਤ ਮਹੀਨੇ ਦੇ ਸਾਹਿਬਜ਼ਾਦੇ ਨੂੰ ਧਰਤੀ ਤੇ ਲੰਮਾ ਪਾ ਕੇ ਉਹਦੇ ਜਿਉਂਦੇ ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ, ਉਹਦੀ ਉਮਰ ਪੂਰੀ ਹੋ ਗਈ ਸੀ। ਕੌਣ ਲੋਕ ਨੇ ਜਿਹੜੇ